ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਡਿਜ਼ਾਈਨ ਲੈ ਕੇ, ਤੇ ਅੱਜ ਜਿਹੜਾ ਡਿਜ਼ਾਈਨ ਲੈ ਕੇ ਆਈ ਹਾਂ, ਇਹ ਆਪਾਂ ਤਿੰਨ ਪਲਾਈ ਵਾਲੀ ਵੂਲ ਤੇ ਬਣਾਵਾਂਗੇ। ਤੇ ਡਿਜ਼ਾਈਨ ਜਿਹੜੇ ਤਿੰਨ ਪਲਾਈ ਦੀ ਵੂਲ ਤੇ ਬਣਾਉਣ ਵਾਸਤੇ ਜਿਹੜੇ ਥੋੜ੍ਹੇ ਸੌਖੇ ਸੌਖੇ ਡਿਜ਼ਾਈਨ ਹੀ ਹੋਣ ਤੇ ਵਧੀਆ ਲੱਗਦੇ ਆ, ਕਿਉਂਕਿ ਤਿੰਨ ਪਲਾਈ ਵਾਲੀ ਜਿਹੜੀ ਵੂਲ ਹੈ ਇਹਦੇ 'ਤੇ ਬਹੁਤੇ ਜ਼ਿਆਦਾ ਡਿਜ਼ਾਈਨ ਚੰਗੇ ਨਹੀਂ ਲੱਗਦੇ। ਤੇ ਮੈਂ ਵਰਧਮਾਨ ਦੀ ਵੂਲ ਲਈ ਹੋਈ ਹੈ, ਥੋੜ੍ਹਾ ਵਧੀਆ ਗੋਲਾ ਹੈ। ਜਿਹੜਾ ਇੱਕ 30 ਕੁ ਰੁਪਏ ਵਾਲਾ ਗੋਲਾ ਆਉਂਦਾ, ਉਹਦੇ ਵਿੱਚ ਖਰਾਬ ਬਹੁਤ ਨਿਕਲਦੀ ਆ ਵੂਲ, ਅਤੇ ਇਹ ਜਿਹੜੀ ਆ ਇਹ ਬਿਲਕੁਲ ਐ ਸਾਫ਼ ਸਾਰੀ ਵੂਲ ਨਿਕਲਦੀ ਹੈ। ਕੋਈ ਵੀ ਗੋਲੇ ਦੇ ਵਿੱਚ ਕੋਈ ਗੜਬੜ ਨਹੀਂ, ਕਿਤੇ ਮੋਟੀ ਨਹੀਂ ਨਿਕਲਦੀ, ਕਿਤੇ ਉਹ ਬਰੀਕ ਉੱਨ ਨਹੀਂ ਨਿਕਲਦੀ। ਵਰਧਮਾਨ ਦੀ ਇਹ ਹੈਗੀ ਆ, ਉਮੰਗ ਦਾ ਗੋਲਾ ਆ, 100 ਕੁ ਗ੍ਰਾਮ ਦਾ ਇਹ ਗੋਲਾ ਆ, ਅਤੇ 60-70 ਰੁਪਏ ਦੇ ਵਿੱਚ ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕਿਤੇ ਵੀ ਮਿਲ ਸਕਦਾ ਹੈ। ਬਹੁਤ ਵਧੀਆ ਸਾਫ਼ ਵੂਲ ਨਿਕਲਦੀ ਆ, ਅਤੇ ਇਹਦੇ 'ਤੇ ਆਪਾਂ ਅੱਜ ਡਿਜ਼ਾਈਨ ਬਣਾਵਾਂਗੇ। ਬਹੁਤ ਸੌਖਾ ਡਿਜ਼ਾਈਨ ਆ ਜਿਹੜਾ ਕਿ ਤਿੰਨ ਪਲਾਈ ਦੀ ਵੂਲ 'ਤੇ ਆਪਾਂ ਬਣਾ ਕੇ ਰੈਡੀ ਕਰਾਂਗੇ ਕਰੀਮ ਕਲਰ 'ਤੇ, ਅਤੇ ਬਹੁਤ ਹੀ ਆਸਾਨੀ ਦੇ ਨਾਲ ਬਣ ਜਾਂਦਾ। ਚਾਰ ਸਲਾਈਆਂ ਦਾ ਡਿਜ਼ਾਈਨ ਆ, ਚਾਰ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਣਾ ਆ। ਅਤੇ 6-6 ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਪਾਉਣੇ ਨੇ। 6-6 ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਵਾਧੂ ਪਾ ਲਾਂਗੇ ਅਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਅਤੇ ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਆ, ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ ਅਤੇ ਚਾਰ ਸਲਾਈਆਂ ਵਿੱਚ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋ ਜਾਏਗਾ। ਡਿਜ਼ਾਈਨ ਸਿਰਫ ਇੱਕ ਸਿਲਾਈ ਵਿੱਚ ਹੀ ਬਣਨਾ, ਤਿੰਨ ਸਲਾਈਆਂ ਜਿਹੜੀਆਂ ਉਲਟੀਆਂ ਸਿੱਧੀਆਂ ਬਣਨੀਆਂ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਆ। ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਆ, 6-6 ਦੇ ਹਿਸਾਬ ਨਾਲ ਆਪਾਂ ਕੁੰਡੇ ਪਾ ਲੈਣੇ ਆ, ਅਤੇ ਇਹ ਵਾਲਾ ਡਿਜ਼ਾਈਨ ਜਿਹੜਾ ਆਪਾਂ ਲੇਡੀਜ਼ ਕੋਟੀ 'ਤੇ ਬਣਾ ਸਕਦੇ ਹਾਂ। 6-6 ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਵਾਧੂ ਪਾ ਲੈਣੇ ਆ ਅਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਅਤੇ ਬਹੁਤ ਸੌਖਾ ਅਤੇ ਸਿੰਪਲ ਜਿਹਾ ਡਿਜ਼ਾਈਨ ਆ। ਪਹਿਲੀ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲੈਣੀ ਆ। ਅਤੇ ਇਹਦੇ ਵਿੱਚ ਉਲਟੀਆਂ ਸਿਲਾਈਆਂ ਜਿਹੜੀਆਂ ਉਹ ਵੀ ਪਲੇਨ ਬਣਨੀਆਂ। ਭੈਣਾਂ ਦੀ ਫਰਮਾਇਸ਼ ਵੀ ਨਾਲ ਹੀ ਪੂਰੀ ਹੋ ਜਾਏਗੀ ਕਿ ਉਲਟੀ ਸਿਲਾਈ ਪਲੇਨ ਵਾਲੇ ਡਿਜ਼ਾਈਨ, ਅਤੇ ਨਾਲ ਡਿਜ਼ਾਈਨ ਹੈ ਵੀ ਬਹੁਤ ਸੌਖਾ ਆ। ਹੁਣ ਦੂਸਰੀ ਸਿਲਾਈ ਆ ਉਲਟੇ ਪਾਸਿਓਂ, ਪੂਰੀ ਆਪਾਂ ਉਲਟੀ ਬਣਾ ਲੈਣੀ ਆ ਉਲਟੇ ਕੁੰਡਿਆਂ ਦੇ ਨਾਲ। ਪੂਰੀ ਸਿਲਾਈ ਆਪਾਂ ਉਲਟੇ ਉਲਟੇ ਕੁੰਡਿਆਂ ਦੇ ਨਾਲ ਬਣਾ ਕੇ ਰੈਡੀ ਕਰ ਲਾਂਗੇ। ਅਤੇ ਲੇਡੀਜ਼ ਦੇ ਪ੍ਰੋਜੈਕਟ 'ਤੇ ਇਹ ਵਾਲਾ ਡਿਜ਼ਾਈਨ ਪਏਗਾ, ਜੈਂਟਸ ਕੋਟੀ ਵਾਸਤੇ ਇਹ ਵਾਲਾ ਡਿਜ਼ਾਈਨ ਨਹੀਂ ਹੈ। ਅਤੇ ਜੇ ਭੈਣਾਂ ਚਾਹੁੰਦੀਆਂ ਕਿ ਤਿੰਨ ਪਲਾਈ ਦੀ ਵੂਲ 'ਤੇ ਜੈਂਟਸ ਕੋਟੀ ਦਾ ਡਿਜ਼ਾਈਨ ਵੀ ਸਿਖਾਇਆ ਜਾਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਨ੍ਹਾਂ ਨੇ ਤਿੰਨ ਪਲਾਈ ਵਿੱਚ ਜੈਂਟਸ ਕੋਟੀ ਦਾ ਡਿਜ਼ਾਈਨ ਸਿੱਖਣਾ ਹੈ।
ਹੁਣ ਦੂਸਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲਈ ਆ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਹੁਣ ਇੱਕ ਕੁੰਡਾ ਸਿੱਧਾ ਬਣਾ ਲੈਣਾ। ਪਹਿਲਾ ਕੁੰਡਾ ਸਿੱਧਾ ਬਣਾ ਲਿਆ, ਇਸ ਤਰ੍ਹਾਂ ਧਾਗਾ ਘੁਮਾਵਾਂਗੇ, ਇਸ ਤਰੀਕੇ ਦੇ ਨਾਲ ਇੱਕ ਜਾਲੀ ਪਾ ਲਈ। ਹੁਣ ਇੱਕ ਕੁੰਡਾ ਉਲਟਾ ਬਣਾਉਣਾ, ਇੱਕ ਕੁੰਡਾ ਉਲਟਾ, ਫਿਰ ਅੱਗੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਲਿਆ, ਇੱਕ ਕੁੰਡਾ ਫੇਰ ਉਲਟਾ, ਤੇ ਇੱਥੇ ਇਸ ਤਰੀਕੇ ਦੇ ਨਾਲ ਧਾਗਾ ਘੁਮਾ ਲਾਂਗੇ, ਫਿਰ ਇੱਕ ਕੁੰਡਾ ਸਿੱਧਾ। ਇੱਥੋਂ ਤੱਕ ਹੁਣ ਸਾਡਾ ਛੇਆਂ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਇਹੀ ਡਿਜ਼ਾਈਨ ਬਾਰ-ਬਾਰ ਆਪਾਂ ਰਿਪੀਟ ਕਰਨਾ। ਇੱਕ ਕੁੰਡਾ ਸਿੱਧਾ, ਹੁਣ ਇੱਥੇ ਇਸ ਤਰ੍ਹਾਂ ਧਾਗਾ ਘੁਮਾ ਕੇ ਜਾਲੀ ਪਾ ਲਾਂਗੇ, ਫਿਰ ਇੱਕ ਕੁੰਡਾ ਉਲਟਾ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਇਸ ਪਾਸੇ ਨੂੰ ਧਾਗਾ ਘੁਮਾ ਕੇ ਜਾਲੀ ਪਾ ਲਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਉਲਟਾ, ਹੁਣ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਵੀ ਸਿੱਧਾ ਬਣਾ ਲਾਂਗੇ। ਤੀਸਰੀ ਸਿਲਾਈ ਐਵੇਂ ਬਣ ਗਈ। ਹੁਣ ਚੌਥੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਸਾਰੇ ਕੁੰਡੇ ਉਲਟੇ ਬਣਾ ਕੇ ਆਪਣੀ ਚੌਥੀ ਸਿਲਾਈ ਵੀ ਕੰਪਲੀਟ ਕਰ ਲਾਂਗੇ। ਉਲਟੀ ਸਾਈਡ ਤੋਂ ਬਿਲਕੁਲ ਪਲੇਨ ਬਣਨਾ ਵਾ, ਉਲਟੀ ਸਾਈਡ ਤੇ ਕੋਈ ਵੀ ਡਿਜ਼ਾਈਨ ਨਹੀਂ ਬਣਨਾ। ਤੇ ਇਹ ਵਾਲੀ ਜਿਹੜੀ ਵੂਲ ਹੈ ਇਹਦੇ ਤੇ ਜਲਦੀ ਜਲਦੀ ਬਣ ਜਾਂਦੀ ਸਵੈਟਰ, ਕਿਉਂਕਿ ਕੁੰਡੇ ਵੀ ਥੋੜ੍ਹੇ ਘੱਟ ਹੀ ਪਾਉਣੇ ਪੈਂਦੇ ਨੇ। ਨੋਰਮਲ ਨਾਲੋਂ ਕੁੰਡੇ ਤੁਸੀਂ ਘੱਟ ਪਾਇਓ ਤੇ 8 ਜਾਂ 9 ਨੰਬਰ ਦੀਆਂ ਸਿਲਾਈਆਂ ਤੇ ਤੁਸੀਂ ਇਹ ਵਾਲੀ ਉੱਨ ਜਿਹੜੀ ਬਣਾ ਸਕਦੇ ਹੋ। ਇਹ ਵੇਖੋ, ਜਦੋਂ ਆਪਾਂ 4 ਸਿਲਾਈਆਂ ਬਣਾ ਲਈਆਂ ਤੇ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਾਲ ਲੱਗਣਾ। ਥੱਲੇ ਮੈਂ ਥੋੜ੍ਹਾ ਜਿਹਾ ਪਹਿਲਾਂ ਹੀ ਬਣਾਇਆ ਹੋਇਆ ਸੀ। 4 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਐਵੇਂ ਦਾ ਲੱਗੇਗਾ। ਜਾਲੀ ਵਾਲਾ ਡਿਜ਼ਾਈਨ ਆ ਤੇ ਬਹੁਤ ਹੀ ਸੋਹਣਾ ਲੱਗਦਾ ਹੈ। ਤੇ ਤੁਸੀਂ ਇਸ ਨੂੰ ਲੇਡੀਜ਼ ਦੇ ਪ੍ਰੋਜੈਕਟ ਤੇ ਬਣਾ ਕੇ ਜੈਕਟ ਤੇ, ਕੋਟੀ ਤੇ, ਕਿਤੇ ਵੀ ਬਣਾ ਸਕਦੇ ਜੇ ਤੇ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਤੇ ਸੌਖਾ ਜਿਹਾ ਡਿਜ਼ਾਈਨ ਹੈ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਗਿਆ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।